ਸ਼੍ਰੀ ਗਣੇਸ਼ ਪੂਜਾ ਜੋ 27 ਅਗਸਤ ਨੂੰ ਮਨਾਈ ਜਾ ਰਹੀ ਹੈ, ਉਸ ਦੇ ਸੰਬੰਧ ਦੇ ਵਿੱਚ ਕਲਾ ਕਿਰਤ ਬਣਾਉਣ ਵਾਲੇ ਕਾਰੀਗਰ ਨੱਥਾ ਰਾਮ ਰਾਜਸਥਾਨ ਵੱਲੋਂ ਬਟਾਲਾ 'ਚ ਸ਼੍ਰੀ ਗਣੇਸ਼ ਜੀ ਦੀਆਂ ਮੂਰਤੀਆਂ ਲੈ ਕੇ ਪੁੱਜੇ। ਨੱਥਾ ਰਾਮ ਜੀ ਨੇ ਦੱਸਿਆ ਕਿ ਮੂਰਤੀਆਂ ਬਣਾਉਣ 'ਚ ਕਾਫੀ ਸਮਾਂ ਲੱਗ ਜਾਂਦਾ ਹੈ। ਮੂਰਤੀ ਪੂਰੀ ਸ਼ਰਧਾ ਭਾਵਨਾ ਨਾਲ ਬਣਾਈ ਜਾਂਦੀ ਹੈ। ਉਹਨਾਂ ਦੱਸਿਆ ਕਿ ਮੂਰਤੀ ਬਣਾਉਣ ਦੇ ਲਈ ਅੱਧੀ ਮਿੱਟੀ ਰਾਜਸਥਾਨ ਤੋਂ ਲਿਆਂਦੀ ਜਾਂਦੀ ਹੈ ਤੇ ਅੱਧੀ ਇੱਧਰ ਦੀ ਮਿੱਟੀ ਵਰਤੀ ਜਾਂਦੀ ਹੈ। ਉਹਨਾਂ ਦੱਸਿਆ ਕਿ ਉਸ ਦੇ ਨਾਲ ਉਸ ਦੇ ਦੋ ਪੁੱਤਰ ਵੀ ਹੱਥ ਵਟਾ ਰਹੇ ਨੇ। Ludhiana Live ਦੇ ਲਈ ਵਿੱਕੀ ਬਾਬਲੂ ਦੀ ਰਿਪੋਰਟ।
ਭਾਜੀ, ਕੀ ਨਾਮ ਤੁਹਾਡਾ?
ਨੱਥਾ ਰਾਮ ਨਾਮ ਹੈ ਜੀ।
ਕਿੰਨੀ ਤਰੀਕ ਨੂੰ ਹੈ ਗਣੇਸ਼ ਪੂਜਾ?
ਇਹ 27 ਨੂੰ।
ਕਿੱਥੋਂ ਆਏ ਤੁਸੀਂ?
ਰਾਜਸਥਾਨ ਤੋਂ।
ਮੂਰਤੀਆਂ ਹੀ ਬਣਾਉਣ ਆਉਂਦੇ?
ਹਾਂਜੀ, ਮੂਰਤੀਆਂ ਹੀ ਬਣਾਉਣ ਵਾਸਤੇ।
ਕਿਹੜੇ ਕਿਹੜੇ ਸਾਈਜ਼ ਦੀ ਮੂਰਤੀ ਬਣਾਉਂਦੇ?
ਮੂਰਤੀ ਅੱਧਾ ਫੁੱਟ ਤੋਂ ਲਗਾ ਕੇ 10 ਫੀਟ ਤੱਕ।
ਕਿੰਨੀ ਕੁ ਮਿਹਨਤ ਲੱਗਦੀ ਹੈ?
ਮਿਹਨਤ ਵਾਹਵਾ ਜੀ, 2-2.5 ਮਹੀਨੇ ਪੂਰੇ ਲੱਗਦੇ हैं ਮੂਰਤੀ ਨੂੰ। ਇੱਕ ਵਾਰੀ ਹੱਥ ਬਾਹਰ ਕੱਢ ਦੋ ਵੀ ਇਹ ਬਸ 2-2.5 ਮਹੀਨੇ ਲਗਾਤਾਰ ਲੱਗੇ ਹੀ ਰਹਿਣਾ ਹੈ।
ਤੇ ਸ਼ਿੰਗਾਰ ਕਿਸ ਤਰ੍ਹਾਂ ਕਰਦੇ?
ਸ਼ਿੰਗਾਰ ਵੀ ਕਰਨਾ, ਜੋ ਵੀ ਕਰਨਾ, ਸਾਰਾ ਕੁਝ ਮੂਰਤੀ ਨੂੰ ਸਾਰੇ ਦਿਨ ਲੱਗੇ ਹੀ ਰਹਿਣਾ, ਕੰਮ ਕਰੀ ਜਾਓ, ਕਰੀ ਜਾਓ, ਕਰੀ ਜਾਓ, ਕੰਮ ਮੁੱਕਣਾ ਨਹੀਂ। ਕਾਰੀਗਰੀ ਕभी ਬੰਦ ਨਹੀਂ ਹੋ ਸਕਦੀ। ਕਾਰੀਗਰੀ ਦਾ ਕੋਈ ਮੋਲ ਨਹੀਂ। ਕਾਰੀਗਰੀ ਜਿੰਨੀ करते ਰਹੋਗੇ ਨਾ, ਜਿੰਨੀ ਕਮ ਹੈ।
ਕਾਰੀਗਰੀ ਇੱਕ ਹੁਨਰ ਹੈ ਹੱਥ ਦਾ।
ਹਾਂ।
ਇਹ ਜਿੱਥੇ ਮਰਜ਼ੀ ਤੁਸੀਂ ਕਰ ਸਕਦੇ ਹੋ ਆ ਕੇ। ਤੇ ਇੱਥੇ ਆਣ ਕੇ ਤੁਸੀਂ ਮੂਰਤੀਆਂ ਬਣਾਉਂਦੇ ਹੋ, ਪਰ ਪਰਿਵਾਰ 'ਚ ਕੌਣ ਕੌਣ ਨਾਲ ਆਇਆ ਤੁਹਾਡੇ?
परिवार के ਨਾਲ हमारे दो बेटे हैं ਤੇ मैं उसका डैडी हूँ।
ਇਹ ਜਿਹੜੀ ਮੂਰਤੀਆਂ ਬਣਦੀਆਂ, ਇਹ ਖਾਸ ਮਿੱਟੀ ਹੁੰਦੀ ਹੈ?
ਖਾਸ ਮਿੱਟੀ ਨਹੀਂ ਹੁੰਦੀ ਹੈ, ਖਾਸ ਮਿੱਟੀ ਅੱਧੀ ਹੁੰਦੀ ਹੈ, ਅੱਧੀ ਮਿੱਟੀ ਅਸੀਂ ਪੀਓਪੀ ਵਰਤਦੇ ਹਾਂ ਵਿੱਚ, ਤੇ ਉਹਨਾਂ ਦੀ ਫਿਨਿਸ਼ਿੰਗ ਆ ਜਾਵੇ, ਡਿਜ਼ਾਈਨ ਬਣ ਜਾਏ, ਇਸ ਵਾਸਤੇ ਇਹ ਮਿੱਟੀ ਵੀ ਹੁੰਦੀ ਹੈ ਤੇ ਵਿਸਰਜਨ ਵਾਸਤੇ ਛੇਤੀ ਘੁਲ ਜਾਂਦੀ ਹੈ।
ਮਿੱਟੀ ਇੱਧਰੋਂ ਹੀ ਹੁੰਦੀ ਕਿ ਬਾਹਰ ਉੱਧਰੋਂ?
ਇਹ ਹਨੂਮਾਨਗੜ੍ਹ ਤੋਂ ਆਤੀ ਹੈ ਮਿੱਟੀ ਤੇ ਆਮ ਮਿੱਟੀ ਇੱਧਰੋਂ ਵਰਤ ਲੈਂਦੇ, ਅੱਧੀ ਅੱਧੀ ਮਿੱਟੀ ਇੱਧਰੋਂ ਵਰਤ ਲੈਂਦੇ ਤੇ ਅੱਧੀ ਮਿੱਟੀ ਹਨੂਮਾਨਗੜ੍ਹ ਤੋਂ ਆਉਂਦੀ ਹੈ ਫਿਨਿਸ਼ਿੰਗ ਵਾਸਤੇ।
ਜਿਹੜੇ ਕਲਰ ਹੈ, ਕਲਰ ਵੀ ਵਗੈਰਾ ਵੀ ਕਿਹੜੇ?
ਕਲਰ ਇੱਧਰ ਹੀ ਮਿਲਦੇ, ਅੰਮ੍ਰਿਤਸਰ ਮਿਲਦੇ ਹੈ, Ludhiana ਮਿਲ ਜਾਂਦੇ ਹੈ, ਹੁਸ਼ਿਆਰਪੁਰ ਮਿਲ ਜਾਂਦੇ ਹੈ ਕਲਰ, ਪਠਾਨਕੋਟ ਮਿਲ ਜਾਂਦੇ ਹੈ।
ਕਿੰਨਾ ਖਰਚਾ ਲੱਗ ਜਾਂਦਾ ਇੱਥੇ?
ਖਰਚਾ ਮੂਰਤੀ ਨੂੰ ਵਾਹਵਾ ਲੱਗ ਜਾਂਦਾ ਜੀ, ਖਰਚਾ ਤੇ ਕੋਈ ਹੱਲ ਹੀ ਨਹੀਂ, ਕੋਈ ਮਸਲਾ ਨਹੀਂ ਕੋਈ ਵੀ।
ਤੇ ਕਿੱਥੋਂ ਕਿੱਥੋਂ ਲੋਕ ਲੈਣ ਆਉਂਦੇ ਤੁਹਾਡੇ ਕੋਲ?
ਸਾਰੇ ਬਟਾਲਾ ਆਂਦੇ ਸੀ ਤੇ ਲਾਗੇ ਕਾਦੀਆਂ ਤੋਂ, ਇਧਰ ਆ ਜਿਹੜੇ ਮਹਿਤਾ ਚੌਂਕ ਤੋਂ, ਅਜਨਾਲੇ ਤੋਂ, ਇਧਰੋਂ ਧਾਰੀਵਾਲ ਤੋਂ।
ਬਟਾਲੇ 'ਚ ਇਕੱਲੇ ਤੁਸੀਂ ਆਉਂਦੇ ਹੋ?
ਹਾਂ, ਬਟਾਲੇ ਤੇ ਆਈ ਆ।
ਤੁਹਾਡਾ ਹੋਰ ਵੀ ਪਰਿਵਾਰ ਹੈ ਕੋਈ ਦੀਨਾਨਗਰ ਲੱਗ ਜਾਂਦਾ?
ਨਹੀਂ, ਨਹੀਂ, ਹਾਂ, ਦੀਨਾਨਗਰ ਪਰਿਵਾਰ ਹੈ ਹਮਾਰਾ।
ਹਨਾ?
ਹਾਂਜੀ, ਰੋਡ ਦੇ ਉੱਤੇ।
ਲੋਕੀ ਆਰਡਰ ਤੇ ਹੀ ਬਣਾਉਂਦੇ ਵੀ ਕਿੱਦਾਂ ਦੀਆਂ ਮੂਰਤੀਆਂ?
ਆਰਡਰ ਤੇ ਬਣਾਉਂਦੇ, ਆਰਡਰ ਤੇ ਹੀ ਬਣਾਉਂਦੇ ਆ।
ਕਿਸ ਤਰ੍ਹਾਂ ਕਿਸ ਤਰ੍ਹਾਂ ਦੀ?
ਉਹ ਆਰਡਰ ਤੇ ਬਣਾਉਣਾ, ਉਹ ਪਰਮਾਨੈਂਟ ਇੱਧਰ ਹੀ, ਅਸੀਂ ਪਰਮਾਨੈਂਟ ਇੱਧਰ ਹੈ ਨਹੀਂ, ਅਸੀਂ ਸਿਰਫ ਤਿਉਹਾਰ ਵਾਸਤੇ ਆਉਂਦੇ ਆ।
ਮਿਹਨਤ ਦਾ ਮੁੱਲ ਵੀ ਕਿੰਨਾ?
ਮਿਹਨਤ ਦਾ ਕੋਈ ਮੁੱਲ ਨਹੀਂ ਪੈਂਦਾ ਜੀ, ਮਿਹਨਤ ਦਾ ਤਾਂ ਮੁੱਲ
ਜਿੰਨਾ ਖਰਚਾ ਆਂਦਾ, ਲਾਗਤ ਆਂਦੀ।
ਨਹੀਂ।
ਇੱਕ ਸੇਵਾ ਕਰਨ ਆਉਂਦੇ ਤੁਸੀਂ?
ਬਸ, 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 ਅਗਲੀ ਵਾਰੀ ਰੱਬ ਨੇ ਪੂਰਾ ਕਰ ਦੇਗਾ। ਚਲੋ ਸੋਚਣ ਦੇ ਪਹਿਲੇ ਕਿ ਹੁਣ ਕਰ ਦੇਂਗੇ, ਤਾਂ ਹੁਣ ਸਾਡਾ ਫਰਜ਼ ਹੈ ਮਿਹਨਤ ਕਰਨੇ ਦਾ, ਤੇ ਚਲੋ ਅਗਲੀ ਵਾਰੀ ਹੋ ਜਾਏਗਾ ਪੂਰਾ। ਇਹ ਸੋਚਤੇ ਸੋਚਤੇ ਕਈ ਸਾਲ ਹੋ ਗਏ।
ਗਣੇਸ਼ ਭਗਵਾਨ ਦੀ ਸੇਵਾ ਕਰਨ ਆਉਂਦੇ ਤੁਸੀਂ ਜਿਹੜੇ?
ਬਸ। ਹਾਂਜੀ, ਹਾਂਜੀ, ਸੇਵਾ ਕਰਦਾ, ਅਗਲੀ ਸਾਲ ਰੱਬ ਨੇ ਪੂਰਾ ਕਰ ਦੇਣਾ, ਤੇ ਚਲੋ ਅਗਲੀ ਵਾਰ ਕਰ ਦੇਣਾ ਵੀ ਯਾਰ ਕਾ ਫਿਰ ਚਲੇਂਗੇ, ਫਿਰ ਅਗਲੀ ਵਾਰ ਫਿਰ ਕਰ ਦੇਣਾ ਵੀ।
ਗੁਜ਼ਾਰਾ ਹੁੰਦਾ ਫਿਰ ਘਰ?
ਗੁਜ਼ਾਰਾ ਹੀ ਹੈ।